ਪੰਜਾਬ ਭਰ ਦੇ ਫਰਦ ਕੇਂਦਰਾਂ 'ਚ ਕੰਮਕਾਜ ਪੂਰੀ ਤਰ੍ਹਾਂ ਠੱਪ ਰਹੇਗਾ। ਫਰਦ ਕੇਂਦਰ ਕੰਪਿਊਟਰ ਆਪਰੇਟਰ ਐਸੋਸੀਏਸ਼ਨ ਰਜਿਸਟਰਡ 132 ਪੰਜਾਬ ਵੱਲੋਂ ਤਨਖਾਹਾਂ ਨਾ ਮਿਲਣ ਤੇ ਭਵਿੱਖ ਦੀ ਅਣਦੇਖੀ ਦੇ ਵਿਰੋਧ ਦੇ ਵਿੱਚ ਅੱਜ ਸੋਮਵਾਰ 12 ਜਨਵਰੀ 2026 ਦੇ ਵਿੱਚ ਮੁਕੰਮਲ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਮਹੀਨਿਆਂ ਤੋਂ ਤਨਖਾਹਾਂ ਅਟਕੀਆਂ ਹੋਈਆਂ ਹਨ, ਪਰ ਨਾ ਤਾਂ ਪੰਜਾਬ ਸਰਕਾਰ ਧਿਆਨ ਦੇ ਰਹੀ ਹੈ ਤੇ ਨਾ ਹੀ ਸੰਬੰਧਿਤ ਕੰਪਨੀ ਕੋਈ ਜਵਾਬਦੇਹੀ ਨਿਭਾ ਰਹੀ ਹੈ।
ਫਿਰ ਇਹ
ਮੇਰਾ ਨਾਮ ਸੁਖਮਿੰਦਰ ਕੌਰ ਹੈ ਜੀ।
ਇਹ ਹੜਤਾਲ ਕਿਸ ਕਾਰਨ ਵਸ਼ ਰੱਖੀ ਗਈ ਹੈ?
ਦੇਖੋ ਜੀ, ਕੱਲ੍ਹ ਨੂੰ ਲੋਹੜੀ ਦਾ ਤਿਉਹਾਰ ਆ, ਸਾਡੀਆਂ ਹਾਲੇ ਤੱਕ ਤਨਖਾਹ ਵੀ ਨਹੀਂ ਆਈਆਂ ਹੈਗੀਆਂ। ਸਾਨੂੰ ਆਉਣ ਮਤਲਬ ਸਾਡੇ ਫਿਊਚਰ ਦਾ ਵੀ ਕੋਈ ਸਾਨੂੰ ਅਤਾ ਪਤਾ ਨਹੀਂ ਹੈਗਾ। ਅਸੀਂ ਤਾਂ ਇਹੀ ਕਹਾਂਗੇ, ਨੀ ਵਾਹ ਨੀ ਸਰਕਾਰੇ, ਝੂਠੇ ਨਿਕਲੇ ਤੇਰੇ ਲਾਰੇ, ਸਾਰੇ ਵਿਹਲੇ ਕਰਦੀ ਜਾਂਦੀ ਆ ਤੂੰ ਕੱਚੇ ਮੁਲਾਜ਼ਮ ਸਾਰੇ।
ਇਹ ਕਦੋਂ ਦੀਆਂ ਰੁਕੀਆਂ ਹੋਈਆਂ ਨੇ ਤਨਖਾਹਾਂ, ਕਿੰਨੇ ਚਿਰ ਤੋਂ?
ਦੇਖੋ ਜੀ, ਪਿਛਲੇ ਅਸੀਂ ਹਰ ਇੱਕ ਵਾਰ ਕੰਮ ਬੰਦ ਕਰਕੇ ਹੀ ਆਪਣੀ ਤਨਖਾਹ ਪਵਾਉਂਦੇ ਹਾਂ। ਸਾਨੂੰ ਤਨਖਾਹ ਆਪਣੇ ਆਪ ਨਹੀਂ ਪਈ ਜਾਂਦੀ ਹੈਗੀ। ਘੱਟੋ ਘੱਟ 15, ਹਰ ਵਾਰ ਮਹੀਨੇ ਦੇ 15 ਦਿਨ ਲੱਗ ਜਾਂਦੇ ਨੇ ਜਦੋਂ ਸਾਨੂੰ ਸੈਲਰੀ ਆਉਂਦੀ ਹੈ। ਉਹ ਵੀ ਸਾਨੂੰ ਹੜਤਾਲ ਹੀ ਕਰਨੀ ਪੈਂਦੀ ਹੈ ਸੈਲਰੀ ਪਾਉਣ ਲਈ।
ਇਸ ਤੇ ਉੱਪਰਲੀ ਕੰਪਨੀ ਹੋ ਗਈ ਜਾਂ ਕੋਈ
ਸੀਐਮਐਸ ਕੰਪਨੀ ਸੀ ਜਿਹਦੇ ਅੰਦਰ ਉਹਦਾ ਕਹਿੰਦੇ ਠੇਕਾ ਖਤਮ ਹੋ ਗਿਆ।
ਅੱਛਾ ਜੀ।
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ, ਠੇਕਾ ਖਤਮ ਹੋ ਗਿਆ, ਤੁਸੀਂ ਕਿਹਾ ਸੀ ਅਸੀਂ ਠੇਕੇਦਾਰ ਹੀ ਨਹੀਂ ਰੱਖਣੇ, ਅਸੀਂ ਠੇਕੇਦਾਰ ਹੀ ਕੱਢਾਂਗੇ ਆਪਣੇ ਵਿੱਚੋਂ। ਠੇਕੇਦਾਰ ਕੱਢੇ, ਅਸੀਂ ਮੁਲਾਜ਼ਮਾਂ ਨੂੰ ਸਿੱਧੀ ਤਨਖਾਹ ਦੇਵਾਂਗੇ। ਪਰ ਸਾਡਾ ਤਾਂ ਨਾ ਸਿੱਧੀ ਤਨਖਾਹ ਹੋਈ, ਸਾਨੂੰ ਹਰੇਕ ਵਾਰ ਜਗਾਉਣਾ ਹੀ ਪੈਂਦਾ ਕਿ ਸਾਨੂੰ ਤਨਖਾਹ ਦੇ ਦਿਓ ਜੀ।
ਠੀਕ। ਤੇ ਫਿਰ ਦੱਸ ਦਿਓ, ਹਾਂ, ਅੱਜ ਫਰਦ ਕੇਂਦਰ ਦੀ ਹੜਤਾਲ ਹੈ, ਕਿਸ ਕਾਰਨ ਵਾਸਤੇ ਹੜਤਾਲ ਰੱਖੀ ਗਈ ਹੈ?
ਓਕੇ। ਮੇਰਾ ਨਾਮ ਅਮਨਦੀਪ ਸਿੰਘ, ਡਿਸਟ੍ਰਿਕਟ ਲੁਧਿਆਣਾ ਪ੍ਰਧਾਨ, ਤੇ ਸਾਡਾ ਜੀ ਸਾਰੇ ਜ਼ਿਲ੍ਹੇ ਦੀ ਉਹ ਫਰਦ ਕੇਂਦਰ ਦੀ ਹੜਤਾਲ ਆ। ਉਹਦਾ ਮੁੱਖ ਕਾਰਨ ਸਾਡੀਆਂ ਸੈਲਰੀਆਂ ਤੇ ਸਾਡਾ ਉੱਜਲ ਭਵਿੱਖ, ਆਉਣ ਵਾਲਾ ਭਵਿੱਖ ਸੁਰੱਖਿਅਤ ਨਹੀਂ ਹੈਗਾ। ਤੇ ਅਸੀਂ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਕਿ ਸਾਡੀ ਆਉਣ ਵਾਲੀ ਜਿਹੜੀ ਜੋਬ ਆ ਉਹਨੂੰ ਸਿਕਿਉਰ ਕੀਤਾ ਜਾਵੇ ਤੇ ਸਾਡਾ ESI, ਜਿਨ੍ਹਾਂ ਸਾਡੇ ਮੈਂਬਰਾਂ ਦਾ ESI card ਨਹੀਂ ਬਣਿਆ ਉਹ ਬਣਾਇਆ ਜਾਵੇ, ਕਈਆਂ ਦਾ EPF ਨਹੀਂ ਕੱਟ ਹੋ ਰਿਹਾ ਉਹ ਵੀ ਕੱਟ ਹੋਵੇ। ਸਰਕਾਰ ਅੱਗੇ ਗੁਜ਼ਾਰਿਸ਼ ਆ ਸਾਡੀ। ਸਾਡਾ ਅੱਜ 15 ਦੀਆਂ 15 ਲੁਧਿਆਣੇ ਦੀਆਂ ਜਿਹੜੀਆਂ ਤਹਿਸੀਲਾਂ ਨੇ ਉਹ ਪੂਰਨ ਤੌਰ ਤੇ ਬੰਦ ਆ। ਮੈਂ ਕਿਸਾਨ ਭਰਾਵਾਂ ਅੱਗੇ ਮਾਫੀ ਦੇ ਜਾਚਕ ਹਾਂ ਕਿ ਅੱਜ ਅਸੀਂ ਆਪਣਾ ਕੰਮ ਬੰਦ ਰੱਖਾਂਗੇ। ਇਸ ਕਰਕੇ ਅਸੀਂ ਕੋਈ ਵੀ ਅੱਜ ਡਾਟਾ ਐਂਟਰੀ ਤੇ ਫਰਦ ਦਾ ਕੰਮ ਨਹੀਂ ਕਰਾਂਗੇ। ਸਾਡੀ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਆ ਕਿ ਜਲਦ ਤੋਂ ਜਲਦ ਸਾਡਾ ਹੱਲ ਕਰਾਇਆ ਜਾਵੇ। ਕੱਲ੍ਹ ਲੋਹੜੀ ਦਾ ਤਿਉਹਾਰ ਆ, ਉਹਦੇ ਕਰਕੇ ਸਾਨੂੰ ਸਾਰੇ ਆਪਰੇਟਰ ਯੂਨੀਅਨ ਨੂੰ, ਸਾਰੇ ਮੇਰੇ ਭੈਣ ਭਰਾਵਾਂ ਨੂੰ ਸੈਲਰੀ ਦੀ ਬਹੁਤ ਲੋੜ ਆ। ਤਿਉਹਾਰ ਹੋਣ ਕਰਕੇ ਸੈਲਰੀ ਦੀ ਬਹੁਤ ਲੋੜ ਆ। ਇਸ ਕਰਕੇ ਸਾਡੀ ਜਿਹੜੀ ਸੈਲਰੀ ਆ ਉਹ ਬਾਅਦ ਦੁਪਹਿਰ ਤੱਕ ਤੁਰੰਤ ਮੁਹੱਈਆ ਕਰਾਈ ਜਾਵੇ। ਅਗਰ ਕੋਈ ਵੀ ਸਰਕਾਰ ਜਾਂ ਕੰਪਨੀ ਜਿਹੜੀ ਸਾਡੀ ਆ ਸਾਡੀ ਸੁਣਵਾਈ ਨਹੀਂ ਕਰਦੀ ਤਾਂ ਅਸੀਂ ਅੱਗੇ ਹੋਰ ਤਿੱਖਾ ਸੰਘਰਸ਼ ਕਰਾਂਗੇ। ਅਸੀਂ ਆਪਣੀ ਜਿਹੜੀ ਹੜਤਾਲ ਆ ਉਹਨੂੰ ਪੂਰਨ ਤੌਰ ਤੇ ਇੱਦਾਂ ਹੀ ਰੱਖਾਂਗੇ, ਅੱਗੇ ਹੋਰ ਇਹਨੂੰ ਬੜ੍ਹਾਵਾ ਦੇਵਾਂਗੇ।
ਇਹੀ ਗੁਜ਼ਾਰਿਸ਼ ਆ ਕਿ ਸਾਡਾ ਜਿਹੜੀ ਮੰਗਾਂ ਨੇ ਉਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਠੇਕਾ ਸੰਘਰਸ਼ ਯੂਨੀਅਨ ਦੇ ਨਾਲ ਅਸੀਂ ਰਲ ਕੇ 24 ਤਰੀਕ ਨੂੰ ਦਿੜਬੇ ਵੀ ਜਾਵਾਂਗੇ। 16 ਤੇ 20 ਤਰੀਕ ਦਾ ਜਿਹੜਾ ਪ੍ਰੋਗਰਾਮ ਆ ਠੇਕਾ ਸੰਘਰਸ਼ ਯੂਨੀਅਨ ਦਾ ਜਾਂ ਸਾਡੇ ਕਿਸਾਨ ਭਰਾਵਾਂ ਦਾ, ਅਸੀਂ ਉਹਦਾ ਵੀ ਸਹਿਯੋਗ ਕਰਾਂਗੇ। ਇਸ ਕਰਕੇ ਸਾਡੀ ਇਹੀ ਗੁਜ਼ਾਰਿਸ਼ ਹੈ ਕਿ ਸਾਡੀ ਮੰਗਾਂ ਵੱਲ ਧਿਆਨ ਦਿੱਤਾ ਜਾਵੇ ਤੇ ਸਾਡੀਆਂ ਮੰਗਾਂ ਛੇਤੀ ਪੂਰੀਆਂ ਕਰਵਾਈਆਂ ਜਾਣ।
ਇਹ ਜਿਹੜੀ ਹੜਤਾਲ ਆ, 15 ਤੁਸੀਂ ਤਹਿਸੀਲਾਂ ਦੱਸੀਆਂ ਨੇ ਲੁਧਿਆਣੇ ਜ਼ਿਲ੍ਹੇ ਦੀਆਂ, ਇਕੱਲੀਆਂ ਲੁਧਿਆਣੇ ਜ਼ਿਲ੍ਹੇ ਦੀਆਂ ਨੇ ਜਾਂ ਪੂਰੇ ਪੰਜਾਬ ਲੈਵਲ ਤੇ?
ਇਕੱਲੇ ਲੁਧਿਆਣੇ ਜ਼ਿਲ੍ਹੇ ਦੀਆਂ ਨਹੀਂ, ਸਾਡੇ ਪੰਜਾਬ ਪੱਧਰ ਦੀ ਹੜਤਾਲ ਆ ਅੱਜ। ਸਾਡੇ ਘੱਟੋ ਘੱਟ ਸਾਰੇ ਜ਼ਿਲ੍ਹੇ ਹੀ ਬੰਦ ਆ ਪੂਰਨ ਤੌਰ ਤੇ ਅੱਜ।
ਇਹ ਹੜਤਾਲ ਕਿੰਨੇ ਦਿਨ ਰਹੇਗੀ?
ਇਹ ਹੜਤਾਲ ਜਦ ਤੱਕ ਸਾਡੀ ਕੋਈ ਮੰਗਾਂ ਸਾਡੀਆਂ ਮੰਨੀਆਂ ਨਹੀਂ ਜਾਂਦੀਆਂ, ਸਾਡੀਆਂ ਸੈਲਰੀਆਂ ਜਿਹੜੀਆਂ ਨਹੀਂ ਪੈਂਦੀਆਂ, ਤਾਂ ਅਸੀਂ ਪੂਰਨ ਤੌਰ ਤੇ ਬੰਦ ਰੱਖਾਂਗੇ।
ਜੀ।